Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਲੌਕੀ ਵਾਲੀ ਦਾਲ, ਕਿਉਂਕਿ ਤੁਹਾਨੂੰ ਪਤਾ ਹੈ ਕਿ ਲੌਕੀ ਬਹੁਤ ਹੀ ਵਿਟਾਮਿਨ ਨਾਲ ਭਰਪੂਰ ਹੁੰਦੀ ਹੈ ਅਤੇ ਇਹ ਜਿਹੜੀ ਹੈਗੀ ਕਿ ਹਜ਼ਮ ਵੀ ਛੇਤੀ ਹੋ ਜਾਂਦੀ ਹੈ ਸਬਜ਼ੀ। ਅਸੀਂ ਸਬਜ਼ੀ ਕਈ ਵਾਰੀ ਬਣਾਉਂਦੇ ਹਾਂ ਇਹਦੀ, ਪਰ ਬਹੁਤ ਟੇਸਟੀ ਬਣਦੀ ਹੈ। ਘਰ ਵਿੱਚ ਅਗਰ ਬਜ਼ੁਰਗ ਨੇ ਜਾਂ ਛੋਟੇ ਬੱਚੇ ਨੇ, ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ ਔਰ ਇਹ ਹਜ਼ਮ ਵੀ ਛੇਤੀ ਹੋ ਜਾਂਦੀ ਹੈ। ਤਕਰੀਬਨ ਲੋਕ ਇਹ ਸਬਜ਼ੀ ਇਸ ਨੂੰ ਬਣਾ ਕੇ ਖਾਂਦੇ ਨੇ, ਪਰ ਅੱਜ ਅਸੀਂ ਇਸ ਨੂੰ ਦਾਲ ਦੇ ਵਿੱਚ ਬਣਾਵਾਂਗੇ। ਕਈ ਮੂੰਗੀ ਦੀ ਦਾਲ ਵਿੱਚ ਬਣਾਉਂਦੇ ਨੇ, ਕਈ ਮਿਕਸ ਦਾਲ ਦੇ ਨਾਲ ਬਣਾਉਂਦੇ ਨੇ, ਪਰ ਅੱਜ ਮੈਂ ਛੋਲਿਆਂ ਦੀ ਦਾਲ ਦੇ ਨਾਲ ਬਣਾਵਾਂਗੀ, ਕਿਉਂਕਿ ਛੋਲਿਆਂ ਦੀ ਦਾਲ ਨਾਲ ਇਹ ਜਿਹੜੀ ਲੌਕੀ ਇੰਨੀ ਟੇਸਟੀ ਬਣਦੀ ਹੈ ਨਾ ਕਿ ਕਮਾਲ ਦੀ ਚੀਜ਼ ਬਣ ਜਾਂਦੀ ਹੈ। ਔਰ ਜਿਹੜੀ ਹਲਕੀ ਫੁਲਕੀ ਬਣਦੀ ਹੈ ਉਹ ਅਲੱਗ, ਕਿਉਂਕਿ ਇਹ ਜਿਹੜੀਆਂ ਦਾਲਾਂ ਦੇ ਵਿੱਚ ਜਦੋਂ ਲੌਕੀ ਪੈ ਜਾਂਦੀ ਹੈ ਤਾਂ ਬਹੁਤ ਹੀ ਵਧੀਆ ਤੇ ਹਲਕੀ ਬਣ ਜਾਂਦੀ ਹੈ। ਡਾਕਟਰ ਵੀ ਆਮ ਮਰੀਜ਼ ਲੋਕਾਂ ਨੂੰ ਵੀ ਤਕਰੀਬਨ ਇਹੀ ਦੱਸਦੇ ਨੇ ਕਿ ਇਹ ਘੀਆ ਖਾਓ ਜਾਂ ਦਾਲ ਖਾਓ ਘੀਏ ਵਾਲੀ, ਤੇ ਬਹੁਤ ਤਾਕਤਵਰ ਹੁੰਦੀ ਹੈ, ਵਿਟਾਮਿਨ ਨਾਲ ਭਰਪੂਰ ਹੈ। ਤੇ ਇਹਦੇ ਵਿੱਚ ਕੋਈ ਅਸੀਂ ਜ਼ਿਆਦਾ ਮਿਰਚ ਮਸਾਲੇ ਵੀ ਨਹੀਂ ਪਾਉਂਦੇ। ਅਸੀਂ ਸਿਰਫ ਇੱਕ ਪਿਆਜ਼ ਲਿਆ, ਕੱਟ ਲਿਆ, ਮੈਂ ਹਰੀ ਮਿਰਚ ਲਈ ਹੈ, ਤੁਸੀਂ ਲੋੜ ਮੁਤਾਬਿਕ ਪਾ ਸਕਦੇ ਹੋ ਮਿਰਚ ਨੂੰ, ਜ਼ਿਆਦਾ ਖਾਂਦੇ ਹੋ ਤਿੱਖੀ ਤੇ ਜ਼ਿਆਦਾ ਪਾ ਸਕਦੇ ਹੋ। ਮੈਂ ਦੋ ਮਿਰਚਾਂ ਸਿਰਫ ਹਰੀਆਂ ਕੱਟੀਆਂ ਨੇ, ਕਿਉਂਕਿ ਬੱਚਿਆਂ ਵਾਲੇ ਘਰ 'ਚ ਜ਼ਿਆਦਾ ਨਹੀਂ ਮਿਰਚ ਬੱਚੇ ਖਾਂਦੇ। ਔਰ ਮੈਂ ਇੱਕ ਵੱਡਾ ਟਮਾਟਰ ਲਿਆ ਔਰ ਲੌਕੀ ਦਾ ਇੱਕ ਪੀਸ ਲਿਆ, ਠੀਕ ਹੈ ਜੀ। ਇੱਕ ਲੌਕੀ ਦਾ ਛੋਟਾ ਜਿਹਾ ਮੇਰੇ ਕੋਲ ਸੀ ਉਹ ਪੀਸ, ਮੈਂ ਉਹੀ ਕੱਟਿਆ। ਤੇ ਇਹ ਦਾਲ ਵਿੱਚ ਅੱਜ ਮੈਂ ਬਣਾਵਾਂਗੀ। ਦੇਖਣਾ ਤੁਸੀਂ, ਦਾਲ ਇੰਨੀ ਵਿਟਾਮਿਨ ਦੀ ਭਰਪੂਰ ਹੁੰਦੀ ਹੈ ਔਰ ਇੰਨੀ ਹੈਲਦੀ ਬਣਦੀ ਹੈ ਨਾ ਦਾਲ, ਇੰਨੀ ਟੇਸਟੀ ਬਣਦੀ ਹੈ, ਮਜ਼ਾ ਆ ਜਾਂਦਾ ਖਾ ਕੇ। ਚਾਹੇ ਤੁਸੀਂ ਚਾਵਲ ਨਾਲ ਖਾਓ, ਪਰੌਂਠੀ ਨਾਲ ਖਾਓ, ਫੁਲਕੇ ਨਾਲ ਖਾਓ, ਹਰ ਇੱਕ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ ਔਰ ਬਹੁਤ ਹੀ ਵਿਟਾਮਿਨ ਨਾਲ ਭਰਪੂਰ, ਹੈਲਦੀ। ਤੇ ਬੱਚਿਆਂ ਨੂੰ ਤੁਸੀਂ ਜ਼ਰੂਰ ਦਿਆ ਕਰੋ। ਘਰ ਵਿੱਚ ਅਗਰ ਬਜ਼ੁਰਗ ਨੇ ਤੇ ਉਹਨਾਂ ਨੂੰ ਵੀ ਜ਼ਰੂਰ ਬਣਾ ਕੇ ਦਿਆ ਕਰੋ, ਕਿਉਂਕਿ ਲੌਕੀ ਦੀ ਸਬਜ਼ੀ ਤਾਂ ਅਸੀਂ ਆਮ ਬਣਾਉਂਦੇ ਹਾਂ, ਪਰ ਅਸੀਂ ਜਿਹੜੀ ਦਾਲ ਵਿੱਚ ਪਾ ਕੇ ਬਣਾਉਂਦੇ ਹਾਂ ਨਾ, ਉਹ ਹੋਰ ਹੈਲਦੀ ਬਣ ਜਾਂਦੀ ਹੈ। ਚਾਹੇ ਤੁਸੀਂ ਮੂੰਗੀ ਸਾਬਤ ਦੀ ਦਾਲ ਬਣਾ ਲਓ ਇਹਦੇ 'ਚ, ਚਾਹੇ ਮੂੰਗੀ ਮਸਰਾਂ ਦੀ ਦਾਲ ਪਾ ਲਓ, ਚਾਹੇ ਛੋਲਿਆਂ ਦੀ ਦਾਲ ਪਾ ਲਓ। ਸਾਨੂੰ ਛੋਲਿਆਂ ਦੀ ਦਾਲ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਅਸੀਂ ਹਮੇਸ਼ਾ ਛੋਲਿਆਂ ਦੀ ਦਾਲ 'ਚ ਪਾ ਕੇ ਬਣਾਉਂਦੇ ਹਾਂ। ਤੇ ਹੁਣ ਇਸ ਨੂੰ ਸਭ ਤੋਂ ਪਹਿਲੇ ਅਸੀਂ ਬਹੁਤ ਵਧੀਆ ਜਿਹਾ ਇੱਕ ਤੜਕਾ ਲਗਾਵਾਂਗੇ, ਕਿਉਂਕਿ ਤੜਕੇ ਦੇ ਨਾਲ ਜਿਹੜਾ ਸਾਰਾ ਸਬਜ਼ੀ ਤੇ ਦਾਲ ਦਾ ਟੇਸਟ ਬਣਦਾ ਹੈ। ਜਦੋਂ ਅਸੀਂ ਤੜਕਾ ਲਗਾਵਾਂਗੇ ਤੇ ਉਹਦੇ ਨਾਲ ਇੰਨਾ ਕੀ ਸਬਜ਼ੀ ਦਾ ਔਰ ਦਾਲ ਦਾ ਜਿਹੜਾ ਮਿਕਸਚਰ ਅਸੀਂ ਪਾਵਾਂਗੇ, ਉਹ ਬਹੁਤ ਹੀ ਜ਼ਿਆਦਾ ਟੇਸਟੀ ਹੋ ਜਾਏਗਾ। ਮੇਰੇ ਕੋਲ ਜਿੰਜਰ ਗਾਰਲਿਕ ਦੀ ਪੇਸਟ ਪਈ, ਅਗਰ ਤੁਸੀਂ ਦੂਸਰਾ ਫਰੈਸ਼ ਪਾਣਾ ਚਾਹੁੰਦੇ ਹੋ ਤੇ ਉਹਨੂੰ ਗ੍ਰਾਈਂਡ ਕਰਕੇ ਪਾਣਾ, ਕਿਉਂਕਿ ਫਿਰ ਮੋਟਾ ਮੋਟਾ ਮੂੰਹ 'ਚ ਆਏਗਾ। ਅਦਰਕ ਜਿਹੜਾ ਹੁੰਦਾ ਮੋਟਾ ਮੋਟਾ ਮੂੰਹ 'ਚ ਆਉਂਦਾ ਤੇ ਬੱਚੇ ਖਾਂਦੇ ਨਹੀਂ, ਮੂੰਹ 'ਚੋਂ ਕੱਢ ਦਿੰਦੇ ਨੇ। ਅਗਰ ਤੁਹਾਡੇ ਕੋਲ ਪੇਸਟ ਹੈ ਤਾਂ ਤੁਸੀਂ ਪੇਸਟ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਵਧੀਆ ਜਿਹਾ ਇੱਕ ਪਹਿਲੇ ਤੜਕਾ ਲਗਾਵਾਂਗੇ, ਉਸ ਤੋਂ ਬਾਅਦ ਅਸੀਂ ਇਹ ਦੋਨੋਂ ਚੀਜ਼ਾਂ ਵਿੱਚ ਪਾਵਾਂਗੇ ਕੁੱਕਰ ਦੇ ਵਿੱਚ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਅੱਜ ਬਣਾ ਕੇ ਦਾਲ ਦਿਖਾਨੀ ਹਾਂ ਕਿ ਕਿੰਨੀ ਟੇਸਟੀ ਤੇ ਕਿੰਨੀ ਹੈਲਦੀ ਬਣਦੀ ਹੈ। ਔਰ ਤੁਸੀਂ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਕਿਉਂਕਿ ਇਹਦੇ 'ਚ ਜ਼ਿਆਦਾ ਅਸੀਂ ਮਿਰਚ ਮਸਾਲੇ ਨਹੀਂ ਪਾਉਂਦੇ। ਹੈਲਦੀ ਦਾਲ ਹੈਗੀ। ਰਾਤ ਨੂੰ ਤਕਰੀਬਨ ਲੋਕ ਇਹ ਬਣਾ ਕੇ ਖਾਂਦੇ ਨੇ, ਮਾਂਹ ਛੋਲਿਆਂ ਦੀ ਦਾਲ ਜਾਂ ਮੂੰਗੀ ਮਸਰ ਦੀ ਦਾਲ ਜਾਂ ਘੀਏ ਵਾਲੀ ਦਾਲ। ਘੀਆ ਪਾ ਕੇ ਤਾਂ ਹੋਰ ਵੈਸੇ ਵੀ ਟੇਸਟੀ ਬਣ ਜਾਂਦੀ ਹੈ ਔਰ ਬੱਚਿਆਂ ਵਾਸਤੇ ਤੇ ਬਜ਼ੁਰਗਾਂ ਵਾਸਤੇ ਇਹ ਬਹੁਤ ਜ਼ਿਆਦਾ ਹੈਲਦੀ ਹੈ। ਔਰ ਇਸ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਔਰ ਜ਼ਰੂਰ ਬਣਾ ਕੇ ਦੇਖਣਾ, ਠੀਕ ਹੈ ਜੀ। ਚਲੋ ਜੀ, ਹੁਣ ਲਗਾਉਂਦੇ ਹਾਂ ਅਸੀਂ ਤੜਕਾ। ਹਾਂਜੀ, ਅਸੀਂ ਗੈਸ ਤੇ ਕੁੱਕਰ ਰੱਖ ਦਿੱਤਾ ਹੈ ਔਰ ਵਿੱਚ ਤੇਲ ਪਾਤਾ ਹੈ। ਤਕਰੀਬਨ ਇੱਕ ਕੜਛੀ ਤੇਲ ਪਾਣੀ ਹੈ। ਤੁਹਾਡੀ ਮਰਜ਼ੀ ਹੈ, ਤੁਸੀਂ ਦੇਸੀ ਘਿਓ ਦਾ ਤੜਕਾ ਲਗਾਓ, ਚਾਹੇ ਸਰ੍ਹੋਂ ਦੇ ਤੇਲ ਦਾ, ਚਾਹੇ ਰਿਫਾਈਂਡ ਦਾ, ਠੀਕ ਹੈ ਜੀ। ਅਸੀਂ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਉਣ ਲੱਗੇ ਹਾਂ। ਹੈਲਦੀ ਦਾਲ ਬਣਾਉਣੀ ਹੈ, ਚਾਹੇ ਤੁਸੀਂ ਦੇਸੀ ਘਿਓ ਦਾ ਲਗਾਓ, ਪਰ ਰਿਫਾਈਂਡ ਵਗੈਰਾ ਨਹੀਂ ਯੂਜ਼ ਕਰੀਦਾ। ਤਕਰੀਬਨ ਲੋਕਾਂ ਨੇ ਬੰਦ ਕਰ ਦਿੱਤਾ, ਹਰ ਘਰ ਵਿੱਚ ਬੰਦ ਹੋ ਗਿਆ। ਜਿਹੜਾ ਸਰ੍ਹੋਂ ਦਾ ਤੇਲ ਉਹ ਹੈਲਦੀ ਹੁੰਦਾ ਔਰ ਹਲਕਾ ਵੀ ਹੁੰਦਾ। ਔਰ ਤੁਸੀਂ ਦੇਸੀ ਘਿਓ ਦਾ ਵੀ ਲਗਾ ਸਕਦੇ ਹੋ ਤੇ ਸਰ੍ਹੋਂ ਦੇ ਤੇਲ ਦਾ ਵੀ ਤੜਕਾ ਲਗਾ ਸਕਦੇ ਹੋ ਦਾਲ ਨੂੰ। ਹੁਣ ਅਸੀਂ ਥੋੜ੍ਹਾ ਜਿਹਾ ਤੇਲ ਨੂੰ ਪਹਿਲੇ ਸਾੜਾਂਗੇ ਅੱਛੀ ਤਰ੍ਹਾਂ, ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਉਸ ਦੇ ਵਿੱਚ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਜੀਰਾ। ਠੀਕ ਹੈ ਜੀ। ਬਿਲਕੁਲ ਹੈਲਦੀ ਵੇ ਨਾਲ ਬਣਾਉਣੀ ਹੈ ਤਾਂ ਕਿ ਬੱਚੇ ਵੱਡੇ ਸਭ ਖਾ ਸਕਣ। ਨਾਲ ਹੀ ਥੋੜ੍ਹੀ ਹਿੰਗ ਪਾ ਦਾਂਗੇ ਅਸੀਂ। ਹਿੰਗ ਦੇ ਨਾਲ ਇਹ ਹੁੰਦਾ ਕਿ ਵਾਈ ਜਿਹੜੀ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ। ਹੁਣ ਅਸੀਂ ਪਾਵਾਂਗੇ ਪਿਆਜ਼। ਤੜਕੇ ਦੇ ਨਾਲ ਹੀ ਇਹਦਾ ਟੇਸਟ ਵਧੀਆ ਬਣਨਾ ਹੈ। ਔਰ ਪਿਆਜ਼ਾਂ ਨੂੰ ਪਹਿਲੇ ਲਾਲ ਕਰਾਂਗੇ, ਤੜਕਾ ਬਹੁਤ ਵਧੀਆ ਲਗਾਵਾਂਗੇ ਤਾਂ ਕਿ ਦਾਲ ਸਾਡੀ ਬਹੁਤ ਜ਼ਿਆਦਾ ਟੇਸਟੀ ਬਣੇ। ਨਾਲ ਹੀ ਅਸੀਂ ਹਰੀ ਮਿਰਚ ਪਾ ਦਾਂਗੇ, ਉਹ ਵੀ ਭੁੱਜੇਗੀ ਤੇਲ ਦੇ ਵਿੱਚ। ਚੰਗੀ ਤਰ੍ਹਾਂ ਪਿਆਜ਼ ਲਾਲ ਕਰਕੇ ਅਸੀਂ ਪਾਵਾਂਗੇ ਹੁਣ ਪੇਸਟ ਪਾਵਾਂਗੇ ਅਦਰਕ ਲਸਣ ਦੀ। ਅਗਰ ਤੁਸੀਂ ਫਰੈਸ਼ ਪਾਣਾ ਚਾਹੁੰਦੇ ਹੋ ਤੇ ਫਰੈਸ਼ ਵੀ ਪਾ ਸਕਦੇ ਹੋ, ਅਗਰ ਤੁਹਾਡੇ ਕੋਲ ਪੇਸਟ ਹੈ ਤੇ ਪੇਸਟ ਪਾ ਲਓ, ਠੀਕ ਹੈ। 2 ਚਮਚ ਤਕਰੀਬਨ ਪਾਣਾ ਅਦਰਕ ਤੇ ਲਸਣ ਦੀ ਪੇਸਟ, ਨਾਲ ਹੀ ਭੁੱਜ ਜਾਏਗੀ ਅੱਛੀ ਤਰ੍ਹਾਂ। ਕਿਉਂਕਿ ਤੜਕੇ ਦਾ ਹੀ ਸਵਾਦ ਆਉਂਦਾ। ਹਾਂ, ਤੜਕੇ ਦਾ ਇਹਦੇ ਵਿੱਚ ਸਵਾਦ ਹੁੰਦਾ। ਹੁਣ ਅਸੀਂ ਪਾਵਾਂਗੇ ਟਮਾਟਰ। ਜ਼ਿਆਦਾ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ, ਇੱਕ ਪਿਆਜ਼ ਤੇ ਇੱਕ ਟਮਾਟਰ ਵੀ ਬਹੁਤ ਹੁੰਦਾ। ਮੈਂ ਦੋ ਪਿਆਜ਼ ਛੋਟੇ ਲਏ ਨੇ ਔਰ ਇੱਕ ਟਮਾਟਰ ਵੱਡਾ ਲੈ ਲਿਆ ਸੀ ਔਰ ਦੋ ਹਰੀਆਂ ਮਿਰਚਾਂ। ਬਾਕੀ ਤੁਹਾਡੀ ਮਰਜ਼ੀ ਦੇ ਮੁਤਾਬਿਕ ਹੈ, ਤੁਸੀਂ ਜ਼ਿਆਦਾ ਮਸਾਲੇ ਪਾਉਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ, ਠੀਕ ਹੈ ਜੀ।
ਤੜਕੇ ਨੂੰ ਬੜੇ ਵਧੀਆ ਤਰੀਕੇ ਨਾਲ ਭੁੰਨਣਾ। ਹੁਣ ਅਸੀਂ ਪਾਵਾਂਗੇ ਘੀਆ, ਜਿਸ ਨੂੰ ਅਸੀਂ ਲੌਕੀ ਵੀ ਕਹਿੰਦੇ ਹਾਂ। ਇਹਨੂੰ ਵੀ ਅਸੀਂ ਨਾਲ ਹੀ ਭੁੰਨਾਂਗੇ ਮਸਾਲੇ ਦੇ ਨਾਲ ਹੀ। ਅਜੇ ਦੇਖ ਲਓ ਤੁਸੀਂ, ਨਮਕ, ਮਿਰਚ, ਮਸਾਲੇ ਕੁਛ ਵੀ ਨਹੀਂ ਪਾਏ, ਪਰ ਅਜੇ ਅਸੀਂ ਸਪੈਸ਼ਲ ਭੁੰਨ ਰਹੇ ਹਾਂ ਇਹਨੂੰ ਟੇਸਟੀ ਬਣਾਉਣ ਵਾਸਤੇ। 2 ਕੁ ਮਿੰਟ ਇਹਨੂੰ ਭੁੰਨਾਂਗੇ ਨਾਲ ਹੀ ਘੀਏ ਨੂੰ, ਜਿਹਦੇ ਨਾਲ ਕਿ ਇਹਦਾ ਟੇਸਟ ਬਹੁਤ ਵਧੀਆ ਆਏਗਾ। ਹੁਣ ਅਸੀਂ ਪਾਵਾਂਗੇ ਨਮਕ, ਮਿਰਚ, ਮਸਾਲੇ, ਉਹ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ, ਜਿੰਨੇ ਜਿੰਨੇ ਤੁਹਾਨੂੰ ਲੋੜ ਹੈ। ਹਲਦੀ ਚਲੀ ਗਈ ਹੈ, ਨਮਕ ਚਲਾ ਗਿਆ ਔਰ ਗਰਮ ਮਸਾਲਾ ਔਰ ਸੁੱਕਾ ਧਨੀਆ, ਕਾਲੀ ਮਿਰਚ, ਸਾਰੇ ਮਸਾਲੇ ਅਸੀਂ ਪਾ ਦਿੱਤੇ ਨੇ। ਹੁਣ ਅਸੀਂ ਇਹਨੂੰ 2 ਮਿੰਟ ਹੋਰ ਭੁੰਨਾਂਗੇ। ਇਹ ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣ ਗਿਆ ਔਰ ਘੀਆ ਕਿੰਨਾ ਵਧੀਆ ਲੱਗ ਰਿਹਾ ਵਿੱਚ। ਲੌਕੀ ਦਾ ਟੇਸਟ ਆਪਣੇ ਆਪ ਹੀ ਬਣ ਜਾਣਾ ਵਿੱਚ। ਬਹੁਤ ਹੀ ਟੇਸਟੀ ਬਣਦੀ ਹੈ। ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ। ਛੋਲਿਆਂ ਦੀ ਦਾਲ ਅਗਰ ਤੁਸੀਂ ਭਿਗੋ ਕੇ ਰੱਖਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਕਿਉਂਕਿ ਜਦੋਂ ਫੁੱਲ ਜਾਂਦੀ ਹੈ ਨਾ ਦਾਲ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅਸੀਂ 1 ਘੰਟਾ ਤਕਰੀਬਨ ਪਹਿਲੇ ਭਿਗੋ ਦਿੱਤਾ ਸੀ, ਹੁਣ ਅਸੀਂ ਦਾਲ ਪਾਉਣ ਲੱਗੇ ਹਾਂ। ਇੱਕ ਤਾਂ ਫੁੱਲ ਜਾਂਦੀ ਹੈ, ਇੱਕ ਟੇਸਟੀ ਬਹੁਤ ਬਣ ਜਾਂਦੀ ਹੈ ਫੁੱਲਣ ਦੇ ਕਰਕੇ। ਮੋਟੀ ਮੋਟੀ ਦਾਲ ਬਹੁਤ ਵਧੀਆ ਲੱਗਦੀ ਹੈ ਘੀਏ ਦੇ ਵਿੱਚ। ਦੋ ਤਿੰਨ ਸੀਟੀਆਂ 'ਚ ਇਹਨੇ ਦਾਲ ਨੇ ਤਿਆਰ ਹੋ ਜਾਣਾ, ਕਿਉਂਕਿ ਇੱਕ ਤੇ ਭਿੱਜੀ ਹੋਈ ਸੀ, ਟਾਈਮ ਵੀ ਘੱਟ ਲਏਗੀ। ਘੀਆ ਤਾਂ ਤੁਹਾਨੂੰ ਪਤਾ ਹੈ ਕਿ ਦੋ ਸੀਟੀਆਂ 'ਚ ਹੀ ਗਲ ਜਾਂਦਾ। ਇਹ ਦੇਖੋ ਜੀ, ਕਿੰਨਾ ਵਧੀਆ ਕਲਰ ਇਹਦਾ ਆ ਰਿਹਾ। ਇਸ ਤਰ੍ਹਾਂ ਅਸੀਂ 2 ਮਿੰਟ ਇਹਨੂੰ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਇਹਦੇ ਪਾਣੀ ਪਾ ਕੇ ਤਿੰਨ ਚਾਰ ਸੀਟੀਆਂ ਦਵਾਵਾਂਗੇ। ਇੱਕ ਵਾਰੀ ਇਸ ਤਰੀਕੇ ਨਾਲ ਦਾਲ ਜ਼ਰੂਰ ਬਣਾ ਕੇ ਦੇਖਣਾ, ਲੌਕੀ ਪਾ ਕੇ, ਚਾਹੇ ਤੁਸੀਂ ਮੂੰਗੀ ਸਾਬਤ ਦੀ ਪਾ ਲਓ, ਚਾਹੇ ਛੋਲਿਆਂ ਦੀ ਪਾ ਲਓ, ਪਰ ਛੋਲਿਆਂ ਦੀ ਦਾਲ 'ਚ ਜ਼ਿਆਦਾ ਟੇਸਟ ਆਉਂਦਾ। ਤਕਰੀਬਨ 1.5 ਕੁ ਗਲਾਸ ਅਸੀਂ ਪਾਣੀ ਦਾ ਪਾਵਾਂਗੇ ਇਹਦੇ ਵਿੱਚ। ਤੁਸੀਂ ਦਾਲ ਨੂੰ ਅਗਰ ਧੋ ਕੇ ਰੱਖਿਆ ਤੇ ਉਹਦੇ ਵਿੱਚ ਹੀ ਪਾਣੀ ਸਾਫ਼ ਪਾ ਕੇ, ਫਿਲਟਰ ਪਾਣੀ ਪਾ ਕੇ ਤੇ ਤੁਸੀਂ ਉਹਦੇ ਸਮੇਤ ਵੀ ਪਾ ਸਕਦੇ ਹੋ। ਮੈਂ ਦਾਲ ਅਸੀਂ ਪਹਿਲੇ ਹੀ ਧੋ ਕੇ ਰੱਖੀ ਹੋਈ ਸੀ ਤੇ ਹੁਣ ਅਸੀਂ 1.5 ਗਲਾਸ ਪਾਣੀ ਪਾਤਾ, ਕਿਉਂਕਿ ਲੌਕੀ ਨੇ ਵੀ ਪਾਣੀ ਕਾਫੀ ਛੱਡ ਦੇਣਾ। ਤੇ ਹੁਣ ਅਸੀਂ ਇਹਨੂੰ ਤਿੰਨ ਚਾਰ ਸੀਟੀਆਂ ਬਾਅਦ ਖੋਲ੍ਹ ਕੇ ਦੇਖਾਂਗੇ ਕਿ ਸਾਡੀ ਦਾਲ ਕਿਸ ਤਰ੍ਹਾਂ ਦੀ ਬਣੀ ਹੈ। ਠੀਕ ਹੈ ਜੀ, ਇੱਥੇ ਤੁਸੀਂ ਨਮਕ ਵਗੈਰਾ ਚੈੱਕ ਕਰ ਸਕਦੇ ਹੋ। ਅਗਰ ਨਮਕ ਘੱਟ ਹੈ ਤਾਂ ਤੁਸੀਂ ਪਾ ਕੇ ਤੇ ਇਹਨੂੰ ਪੂਰਾ ਕਰ ਸਕਦੇ ਹੋ। ਚਲੋ ਜੀ, ਹੁਣ ਅਸੀਂ ਕੁੱਕਰ ਬੰਦ ਕਰਨ ਲੱਗੇ ਹਾਂ।
ਤੇ ਹੁਣ ਤਿੰਨ ਚਾਰ ਸੀਟੀਆਂ ਵੱਜਣ ਤੋਂ ਬਾਅਦ ਅਸੀਂ ਕੁੱਕਰ ਨੂੰ ਖੋਲਾਂਗੇ। ਠੀਕ ਹੈ ਜੀ। ਹਾਂਜੀ, ਮੈਂ ਕੁੱਕਰ ਖੋਲ੍ਹ ਦਿੱਤਾ ਹੈ ਔਰ ਦਾਲ ਦੇਖੋ ਕਿੰਨੀ ਵਧੀਆ ਬਣੀ ਹੈ। ਥੋੜ੍ਹੀ ਜਿਹੀ ਕੜਛੀ ਦੇ ਨਾਲ ਇਹਨੂੰ ਅਸੀਂ ਪਹਿਲੇ ਮਿਕਸ ਕਰਾਂਗੇ। ਉਸ ਤੋਂ ਬਾਅਦ ਅਸੀਂ ਪਾਵਾਂਗੇ ਕਸੂਰੀ ਮੇਥੀ। ਅੱਜ ਮੇਰੇ ਕੋਲ ਧਨੀਆ ਨਹੀਂ ਸੀ ਹੈਗਾ, ਇਸ ਵਾਸਤੇ ਧਨੀਆ ਨਹੀਂ ਮੈਂ ਪਾ ਰਹੀ। ਉੱਪਰ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ, ਜਿਹਦੇ ਨਾਲ ਕਿ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ। ਔਰ ਜ਼ਰੂਰ ਪਾਣਾ, ਕਸੂਰੀ ਮੇਥੀ ਦਾ ਵੱਖਰਾ ਹੀ ਟੇਸਟ ਆਉਂਦਾ ਹੈ। ਇਹਨੂੰ ਕੜਛੀ ਦੇ ਨਾਲ ਚੰਗੀ ਤਰ੍ਹਾਂ ਪਹਿਲਾਂ ਅਸੀਂ ਮਿਕਸ ਕਰਨਾ ਹੈ, ਕਿਉਂਕਿ ਜਿਹੜੇ ਘੀਆ ਹੁੰਦਾ ਉਹ ਗਲ ਤੇ ਜਾਂਦਾ ਪਰ ਮਿਕਸ ਨਹੀਂ ਹੁੰਦਾ ਚੰਗੀ ਤਰ੍ਹਾਂ, ਜਦ ਤੱਕ ਅਸੀਂ ਕੜਛੀ ਨਾਲ ਮਿਕਸ ਨਾ ਕਰੀਏ। ਇਹ ਦੇਖੋ ਜੀ, ਕਿੰਨੀ ਵਧੀਆ ਦੇਖੋ ਘੀਏ ਵਾਲੀ ਦਾਲ ਬਣੀ ਹੈ। ਘੀਏ ਵਾਲੀ, ਲੌਕੀ ਵਾਲੀ ਦਾਲ ਜ਼ਰੂਰ ਇੱਕ ਵਾਰੀ ਮੇਰੀ ਰੈਸਪੀ ਨੂੰ ਟਰਾਈ ਕਰਕੇ ਦੇਖਣਾ, ਬਹੁਤ ਹੀ ਵਧੀਆ ਬਣਦੀ ਹੈ ਔਰ ਬਹੁਤ ਹੈਲਦੀ ਹੈ ਔਰ ਬਹੁਤ ਹਲਕੀ ਫੁਲਕੀ ਹੁੰਦੀ, ਹਜ਼ਮ ਵੀ ਛੇਤੀ ਹੋ ਜਾਂਦੀ ਹੈ। ਜਿਹੜੇ ਬੱਚੇ ਨਹੀਂ ਵੀ ਖਾਂਦੇ ਜਾਂ ਕੋਈ ਹੋਰ ਨਹੀਂ ਖਾਂਦਾ, ਉਹ ਵੀ ਖੁਸ਼ ਹੋ ਕੇ ਖਾਏਗਾ। ਔਰ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਨਾਲ ਮੈਂ ਬਣਾਈ ਹੈ ਪਿਆਜ਼ ਤੇ ਟਮਾਟਰ ਲਸਣ ਦੀ ਚਟਨੀ। ਅੱਜ ਕੱਲ੍ਹ ਧਨੀਆ ਨਹੀਂ ਮਿਲ ਰਿਹਾ ਤੇ ਕੱਲਾ ਪੁਦੀਨਾ ਪਾਓ ਤੇ ਜਿਹੜੀ ਚਟਨੀ ਹੁੰਦੀ ਕੌੜੀ ਕੌੜੀ ਹੋ ਜਾਂਦੀ ਹੈ। ਇਸ ਵਾਸਤੇ ਮੈਂ ਪਿਆਜ਼ ਤੇ ਲਸਣ ਟਮਾਟਰ ਦੀ ਚਟਨੀ ਅੱਜ ਕੱਲ੍ਹ ਜ਼ਿਆਦਾ ਬਣਾ ਲੈਂਦੀ ਹਾਂ। ਗਰਮੀ 'ਚ ਲਸਣ ਵੀ ਪਾ ਲਈਦਾ। ਔਰ ਨਾਲ ਮੈਂ ਲਿਆ ਦਹੀਂ। ਤੇ ਹੁਣ ਅਸੀਂ ਇਹਨੂੰ ਕਟੋਰੀ 'ਚ ਪਾਉਂਦੇ ਹਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਪਲੇਟ ਬਣਦੀ ਹੈ। ਔਰ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਬੱਚਿਆਂ ਨੂੰ ਖਿਲਾਉਣਾ ਮੇਰੇ ਕਹਿਣ ਤੇ, ਕਿਉਂਕਿ ਜਦੋਂ ਬੱਚੇ ਇਹ ਖਾਣਗੇ, ਤੁਹਾਡੇ ਤੋਂ ਬਾਰ-ਬਾਰ ਮੰਗਣਗੇ ਘਰ ਦੇ ਵੀ। ਇਹ ਤਾਂ ਸਾਰੇ ਹੀ ਖੁਸ਼ ਹੋ ਕੇ ਖਾਂਦੇ ਨੇ ਇਹ ਵਾਲੀ ਦਾਲ ਨੂੰ। ਇਹ ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ ਦਾਲ, ਹਨਾ ਜੀ? ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ। ਨਾਲ ਚਟਨੀ ਬਣਾਓ, ਚਾਹੇ ਪੁਦੀਨੇ ਦੀ, ਧਨੀਏ ਦੀ, ਜੇ ਅਗਰ ਤੁਹਾਡੇ ਕੋਲ ਧਨੀਆ ਹੈਗਾ, ਕਈਆਂ ਨੇ ਘਰ ਵਿੱਚ ਉਗਾਇਆ ਹੁੰਦਾ, ਅਗਰ ਹੈ ਤੇ ਜ਼ਰੂਰ ਬਣਾਉਣਾ, ਪਰ ਮੇਰੇ ਕੋਲ ਹੈ ਨਹੀਂ ਸੀ, ਇਸ ਵਾਸਤੇ ਮੈਂ 2-3 ਦਿਨ ਹੋ ਗਏ ਪੁੱਛਦੀ ਪਈ ਹਾਂ, ਧਨੀਆ ਮਿਲ ਹੀ ਨਹੀਂ ਰਿਹਾ, ਕਿਉਂਕਿ ਇਹਨਾਂ ਦਿਨਾਂ 'ਚ ਗਰਮੀ ਦੇ ਵਿੱਚ ਧਨੀਆ ਘੱਟ ਹੀ ਆਉਂਦਾ, ਸਟੋਰਾਂ ਦੇ ਵਿੱਚੋਂ ਮਿਲਦਾ ਤਕਰੀਬਨ ਦੂਰ ਜਾ ਕੇ। ਤੇ ਤੁਸੀਂ ਇਸ ਵਾਲੀ ਇੱਕ ਵਾਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਬਹੁਤ ਹੀ ਹੈਲਦੀ ਬਣਦੀ ਦਾਲ ਔਰ ਬਹੁਤ ਹੀ ਟੇਸਟੀ ਬਣਦੀ ਹੈ, ਕਿਉਂਕਿ ਅਸੀਂ ਇਸ ਤਰ੍ਹਾਂ ਹੈਲਦੀ ਚੀਜ਼ਾਂ ਘਰ ਬਣਾਵਾਂਗੇ, ਖਾਵਾਂਗੇ ਤੇ ਸਾਰੇ ਇਸ ਪਰਿਵਾਰ ਦਾ ਧਿਆਨ ਅਸੀਂ ਰੱਖ ਸਕਦੇ ਹਾਂ, ਸਿਹਤਮੰਦ ਵੀ ਰਹਿ ਸਕਦੇ ਹਾਂ। ਠੀਕ ਹੈ ਜੀ। ਮੇਰਾ ਇਹੀ ਹਮੇਸ਼ਾ ਹੁੰਦਾ ਹੈ ਮੋਸ਼ਨ ਕਿ ਮੈਂ ਹੈਲਦੀ ਚੀਜ਼ਾਂ ਬਣਾਵਾਂ ਤੇ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ਾਂ ਬਣਾ ਕੇ ਦਿਖਾਵਾਂ, ਕਿਉਂਕਿ ਮੈਂ ਜ਼ਿਆਦਾ ਫਰਾਈਡ ਨਹੀਂ ਬਣਾਉਂਦੀ। ਤਲੀਆਂ ਵਾਲੀਆਂ ਚੀਜ਼ਾਂ ਮੈਂ ਆਪ ਵੀ ਘੱਟ ਖਾਂਦੀ ਹਾਂ, ਬੱਚਿਆਂ ਨੂੰ ਵੀ ਘੱਟ ਹੀ ਦਿੰਦੀ ਹਾਂ। ਇਸ ਵਾਸਤੇ ਚਲੋ ਕਦੀ ਕਦਾਈ ਤਾਂ ਦਿਲ ਕਰਦਾ ਹੀ ਹੈ ਘਰ ਬਣਾਉਣ ਤੇ, ਬਣਾ ਕੇ ਖਾਓ ਜ਼ਰੂਰ, ਬਟ ਇਹ ਚੀਜ਼ਾਂ ਜ਼ਰੂਰ ਦਿਆ ਕਰੋ ਬੱਚਿਆਂ ਨੂੰ। ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।